ਲਓ ਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਇੱਕ ਹੋਰ ਲੱਗੇ ਆ ਜੀ, ਟਾਈਮ ਆ ਦੁਪਹਿਰ ਦਾ ਤੇ ਚਾਹ ਪੀਣੀ ਸੀ ਥੋੜੀ, ਪਿੱਛੇ ਹੋ ਮੈਨੂੰ ਇੱਧਰ ਬੈਠ। ਤੇ ਲੱਗਿਆ ਬਣਾਉਣ ਗੋਭੀ ਵਾਲੇ ਪਕੌੜੇ। ਬੀਪੀ ਭਾਵੇਂ ਵੱਜੇ, ਬੀਪੀ ਭਾਵੇਂ ਵਾਜੇ, ਪਰ ਪਕੌੜੇ ਆਪਾਂ ਨੇ ਖਾਣੇ ਨੇ ਹਨਾ। ਤੇ ਮੈਂ ਕਿਹਾ ਚਲੋ ਅੱਜ ਇੱਥੇ ਉੱਥੇ ਤੇ ਫਿਰ ਜੀ ਨਹੀਂ ਕਰਨਾ, ਅਸੀਂ ਜਾਣਾ ਹੁਣੇ। ਤੇ ਮੈਂ ਕਿਹਾ ਚਲੋ ਗੋਭੀ ਕੱਟ ਲਾਂ ਮੈਂ। ਭੱਠੀ ਹੈਗੀ ਹੈ ਨਾ ਆਪਣੀ ਗੈਸ ਤੇ, ਤਾਂ ਇੱਥੇ ਦਿਹਾੜੀ ਲੱਗ ਜੂ। ਲੈ, ਕੀ ਕੰਮ ਵਧਣਾ ਉੱਥੇ ਗੈਸ ਤੇ ਲਾ ਲੈਨੇ ਆ। ਦੇਖ ਏਡੇ ਏਡੇ ਬੜੇ।
ਉਧਰੋਂ ਆਏ ਪਹਿਲਾਂ ਜੀ ਕਰਦਾ ਝਾੜੂ ਤੁਹਾਨੂੰ ਫੇਰਾਂ ਤੇ ਫਿਰ ਮੈਂ ਉੱਥੋਂ ਇਕੱਠੇ ਕਰਾਂ।
ਉਹ ਦੇਖੋ ਕੀ ਕਰਨ ਲੱਗਾ ਹੋਇਆ ਉਧਰ, ਉਹਨੂੰ ਜੋਸ਼ ਚੜਿਆ ਬੁਲਟ ਔਨ ਕਰਨ ਦਾ।
ਤੇ ਕੱਲ ਵਾਲੇ ਵਲੌਗ 'ਚ ਦੇਖਿਆ ਸੀ ਤੁਸੀਂ, ਮੈਂ ਦੰਦ ਆਪਣੇ ਦਾ ਦਿਖਾਣ ਗਈ ਹਾਂ ਜਾੜ ਦਾ, ਤੇ ਜਾੜ ਜਿਹੜੀ ਸੀ ਮੇਰੀ ਨਾ ਅੱਧੀ ਅੰਦਰ ਰਹਿ ਗਈ ਸੀ, ਤਾਂ ਖਾਸੀ ਲੰਬੀ ਸੀ ਜਾੜ।
ਡਾਕਟਰ ਕਹਿੰਦੇ ਪਕੌੜੇ ਖਾਓ, ਨਿਕਲ ਜੀ।
ਨਹੀਂ, ਪਕੌੜੇ ਨਹੀਂ ਖਾਓ, ਖਾਸੀ ਗੋ ਨਾ ਲੰਬੀ ਸੂਈ ਵਾਂਗੂ ਤਿੱਖੀ। ਡਾਕਟਰ ਹੱਸਣ ਲੱਗ ਪਿਆ, ਕਹਿੰਦਾ ਤੁਹਾਡੇ ਵਰਗੀ ਲੰਬੀ ਜਾੜ ਹੈ ਅੰਦਰ ਜਿਹੜੀ ਰਹਿ ਗਈ। ਉਹਨੇ ਕੱਢੀ ਨਹੀਂ ਹੈਗੀ, ਹੋਰ ਉੱਤੇ ਦੰਦ ਲਾਤਾ ਇੱਕ ਡੁਪਲੀਕੇਟ। ਹਾਂ,
ਦਿਖਾਇਓ, ਆ ਕਰੋ।
ਕੈਮਰੇ 'ਚ ਨਾ ਦਿਖਾ। ਤੇ ਉਹਨੇ ਜਾੜ ਉੱਤੇ ਹੋਰ ਲਾਤੀ। ਡਾਕਟਰ ਨੇ ਕਹਿੰਦਾ ਕਿ ਦੇਖੋ ਆਹ ਜੇ ਸੈੱਟ ਆ ਗਈ ਠੀਕ ਹੈ, ਫਿਰ ਆਪਾਂ ਤੁਹਾਡੇ ਜਿਹੜਾ ਪਰਮਾਨੈਂਟ ਚੜਾ ਦਾਂਗੇ ਦੰਦ। ਲੈ।
ਓ ਮਾਈ ਗॉड, ਨੀਤ ਨਾਲਿਆ ਇੱਕ ਮਹੀਨੇ ਬਾਅਦ।
ਹਾਏ, ਹੁਣ ਨਹੀਂ ਬੱਦਲ, ਹੁਣ ਬੱਦਲ ਆਊਗਾ ਪੱਕਾ।
ਇੱਕ ਮਹੀਨੇ ਬਾਅਦ ਮਤਲਬ ਇੱਕ ਦਿਨ ਬਾਅਦ।
ਐ ਲੱਗਦਾ ਹੁਣ ਰੂਪ ਚੜਿਆ ਇਹਨੂੰ।
ਨਹੀਂ ਨਹੀਂ, ਤੂੰ ਕਹਿ ਇੱਕ ਮਹੀਨੇ ਬਾਅਦ ਨਹੀਂ, ਇੱਕ ਸਾਲ ਬਾਅਦ ਇਹ ਨਹਾਤਾ ਕਹਿ।
ਇੰਨਾ ਮੂੰਹ ਕਾਲਾ ਹੋਇਆ ਪਿਆ ਸੀ ਨਾ ਇਹਦਾ।
ਲੈ ਦੱਸ, ਪਰਨੀਤ ਦੇਖ ਲੈ ਤੈਨੂੰ ਕੀ ਕਹਿੰਦੀ ਹੈ।
ਉਹ ਯਾਰ, ਇਹ ਤਾਂ ਐਂਟੀ ਨੇ ਤਾਂ ਬੋਲਦੇ।
ਸੰਡੇ ਨੂੰ ਦੇ ਲੈ, ਉਹ ਫਤਿਹ ਸਭ ਤੋਂ ਪਹਿਲਾਂ ਨਾ ਆਇਆ, ਫਤਿਹ ਨੰਬਰ ਲੈ ਗਿਆ। ਅਮਨ, ਉਹਨੂੰ ਕੁਲਵਿੰਦਰ ਨੂੰ ਪੁੱਛ ਮਾੜਾ ਜਿਹਾ ਪਿਆਜ਼ਾਂ ਬਾਰੇ, ਫਿਰ ਉਹ ਪਿਆਜ਼ ਪਾ ਲਈਏ।
ਫੋਨ ਆ ਰਿਹਾ ਬੁਟੀਕ ਵਾਲੇ ਨੰਬਰ ਤੇ।
ਇਹ ਤਾਂ ਪਤਾ ਲੱਗੇ ਨਾ ਅਗਲੇ ਨੇ ਜਾਣ ਕੇ ਦਿੱਤੇ ਨੇ ਗਲਤ, ਜਾਣ ਕੇ ਤਾਂ ਨਹੀਂ ਦਿੱਤੇ ਗਲਤ। ਹੈਲੋ, ਹੈਲੋ, ਹਾਂਜੀ।
ਇਹ ਮੈਂ ਗਰਾਊਂਡ ਆ।
ਹੂੰ
ਹੂੰ
ਮੈਂ ਪਾਪਾ ਨੂੰ ਕਿਹਾ ਕਿ ਆ ਦੇਖੀ ਰਮਨ,
ਹੂੰ
ਹੂੰ
ਵੀ ਜਿਹੜੀ ਇਹ ਗ੍ਰਿਲ ਹੈ ਵੀ ਇਹ ਤਾਂ ਆਵਾਜ਼ ਕਰਦੇ ਆ, ਵੀ ਚੀਜ਼ ਹੈ ਕੋਈ ਇਹ। ਪਾਪਾ ਕਹਿੰਦੇ ਇਹਦਾ ਜਿਹੜਾ ਮੇਨ ਗਾਡਰ ਪਿਆ ਨਾ,
ਇਹ ਤਾਂ ਮੇਕਅਪ ਹੈ, ਇਹ ਤਾਂ ਕੰਪਨੀ ਵੱਲੋਂ ਹੀ ਮੇਕਅਪ ਹੈ ਇਹ। ਇਹਦੇ ਅੰਦਰ ਇੱਕ ਉਹ ਹੁੰਦਾ ਬੇਸ ਗਾਰਡਰ, ਉਹ ਗਾਰਡਰ ਬਹੁਤ ਮਜ਼ਬੂਤ ਹੋਣੇ ਚਾਹੀਦੇ, ਉਹ ਮਜ਼ਬੂਤੀ ਦੇਖੀ ਦੀ ਹੁੰਦੀ ਹੈ।
ਗਾਡਰ ਗਾਡਰ ਗਾਡਰ। ਉਹ ਕਹਿੰਦੇ ਅੰਦਰ ਨੇ
ਹੋਰ ਕੀ ਗੱਦਾਰ ਹੁੰਦਾ।
ਸਟਰੋਂਗਨੈਸ।
ਵੇਖ ਕੇ ਪਾਤੇ ਹੋਣੇ ਨੇ। ਇਹਨਾਂ ਵੱਲੋਂ ਤਾਂ ਮਿਲੇ ਹੀ ਨਹੀਂ ਕੱਲ ਪਿਆਜ਼, ਹੈ ਹੀ ਨਹੀਂ।
ਮੈਂ ਕਹਿ ਰਹੀ ਸੀ ਕਿ ਵਿਆਹ ਚ ਆਇਆ ਤੂੰ ਸ਼ੂਟਿੰਗ ਕਰਨ ਦੀ। ਗਾਇਸ, ਅਗਰ ਜਾ ਵੇਖਿਓ ਇਹ।
ਨਹੀਂ ਤੇ ਅੱਜ ਦੇਖ
ਨਹੀਂ, ਪਕੌੜੇ
ਸਬਜ਼ੀ ਜਦੋਂ ਲੈਣੀ ਹੁੰਦੀ ਨਾ, ਬੰਦਾ ਆਪ ਪਾ ਕੇ ਚੈੱਕ ਕਰਕੇ ਦੇਖਦਾ ਕਿ ਹਾਂ ਸਹੀ ਹੈ, ਇਹ ਨਹੀਂ ਕਿ ਉਹ ਸਬਜ਼ੀ ਵਾਲੇ ਭਾਈ ਨੂੰ ਕਹਤਾ ਪਾ ਦੋਗੇ।
ਤੂੰ ਲਿਆਉਂਦੀ, ਤੂੰ ਲਿਆਉਂਦੀ,
ਜਦੋਂ ਕਿਹਾ ਹੀ ਕੰਮ ਤੈਨੂੰ ਸੀਗਾ।
ਅਵਤਾਰ, ਨਿਆਣਿਓ, ਤੁਸੀਂ ਖਿਲਾਰਦੇ ਆ ਰਹੇ ਹੋ ਦੱਸ ਵਿਹੜੇ 'ਚ।
ਤੂੰ ਲਿਆਉਂਦੀ।
ਉਹ ਦੇਖੋ ਉਧਰ ਕੂੜਾ ਪਿਆ, ਉੱਥੇ ਜਾਓ।
ਪਾਸੇ ਬਾਹਰ ਕਰ ਦਿੰਦਾ।
ਬਾਹਰ ਕਾਹਨੂੰ ਸਿੱਟਣਾ, ਉਧਰ ਸਿੱਟੋ।
ਉਹ ਕਹਿੰਦਾ ਖਾਣਾ ਤਾਂ
ਪਾਪਾ ਨੂੰ ਸੰਤਰਾ ਨਹੀਂ ਖਾਣਾ ਹੁੰਦਾ, ਫਤਿਹ ਕਹਿੰਦਾ ਸੰਤਰਾ।
ਰੋਜ਼ ਦਾ ਵਿਆਹ।
ਕਹਿ ਰਹੇ ਨੇ ਵੀ ਤੁਹਾਨੂੰ ਖਾਣਾ ਨਹੀਂ ਖਾਣਾ ਆਉਂਦਾ।
ਕੀ ਕੀ ਕੀ?
ਜਿਨ੍ਹਾਂ ਦੇ ਮੂੰਹ 'ਚ ਅਸੀਂ ਨੇ ਬੁਰਕੀਆਂ ਪਾਈਆਂ, ਉਹ ਅੱਜ ਸਾਨੂੰ ਇਹ ਕਹਿ ਰਹੇ ਨੇ ਵੀ ਤੁਹਾਨੂੰ ਖਾਣਾ ਨਹੀਂ ਆਉਂਦਾ।
ਹੂੰ। ਹੂੰ।
ਹੋ ਹੋਏ।
ਹਾਂ ਹਾਏ, ਗੁੱਡਾ ਆਇਆ ਈ।
ਉਹ ਤਾਂ ਖਸਲਾ ਮੈਨੂੰ। ਹਾਂ, ਪਤਾ ਦੀਦੀ ਨੂੰ ਨਹੀਂ ਲੱਗਦੀ।
ਹਨਾ।
ਤੇ ਆਹ ਨਹੀਂ ਦੱਸੀ ਰੱਬ ਦਾ ਲਿਆ।
ਲਓ ਜੀ, ਗੋਭੀ ਗੋਭੀ ਕੱਟ ਲਈ ਸੀ ਆਪਾਂ ਨੇ, ਅੰਦਰ ਆ ਗਏ ਆਪਾਂ ਪਕੌੜੇ ਬਣਾਉਣ। ਸਬਜ਼ੀ ਖਾ ਲਈ ਆਪਾਂ ਨੇ।
ਤੇ ਇੱਧਰ ਸੋਨੂ ਮਾ।
ਜਾਣ ਕੇ ਆਏ ਸਾਨੂੰ।
ਜਾਣ ਕੇ ਆਇਆ ਕਿ ਦਮੂ ਚ ਬਣਾ ਲਈਏ।
ਲਓ ਜੀ ਫਤਿਹ, ਪਕੌੜੇ ਵੀ ਆਪਾਂ ਨੇ।
ਪਕੌੜੇ ਖਾ ਕੇ ਆਪਾਂ ਨੇ ਰਵਾਨਾ ਹੋ ਜਾਣਾ।
ਆਪਾਂ ਸੋਨੂੰ ਹੋਰਾਂ ਨੂੰ ਪਕੌੜੇ ਵੀ ਬਣਾ ਦੇਣਾ।
ਹੈ।
ਕੌਫੀ ਦਾ ਕਲਰ ਦੇਖੋ ਕੀ ਬਣਿਆ।
ਅੰਦਰ ਕਾਫੀ ਬਣਦੀ ਦੂਜੇ ਪਾਸੇ, ਤੁਸੀਂ ਇਹਨਾਂ ਦੇ ਬਲੌਗ ਤੇ ਬਣਾ ਲਓ।
ਬੰਦ ਕਰ ਦੇ, ਬੰਦ ਕਰ ਦੇ।
ਖਾਓ, ਚਾਹ ਤਾਂ ਬਾਅਦ ਚ ਬਣਨੀ ਦਮਨ,
ਕੀ?
ਚਾਹ ਬਾਅਦ ਚ ਬਣੇਗੀ, ਠੀਕ ਹੈ?
ਕੋਈ ਨਾ।
ਪਤਾ ਕਿਉਂ? ਇੱਧਰ ਲਾ ਲਿਆ ਨਾ।
ਹੂੰ।
ਹੈ, ਮੈਂ ਚਾਹ ਬਾਅਦ ਚ ਬਣਨੀ, ਤੁਸੀਂ ਖਾਓ।
ਆਹੋ ਫਤਿਹ।
ਮੈਂ ਦੁੱਧ ਪਾਉਂਦਾ।
ਹਾਂ।
ਮੈਂ
ਨਹੀਂ ਫਤਿਹ, ਕੋਲਡ ਡਰਿੰਕ ਪਾਣੀ ਬਸ।
ਹਾਏ ਦੱਸ, ਮੈਨੂੰ ਉਦੋਂ ਦੀ ਭੇਜ ਦਿੰਦੀ ਸੂਟ ਭੈਣੇ ਮੇਰੀਏ। ਹਾਂਜੀ ਦੀ ਬੇਟੀ ਦਾ ਸੂਟ ਜਿਹੜਾ ਪਹਿਲਾਂ ਸੀ ਫਰੋਜੀ, ਉਹ ਤਾਂ ਬਣ ਕੇ ਆ ਗਿਆ ਹਨਾ। ਮੈਂ ਹੁਣ ਉਹਦੀ ਲੈਂਥ ਚੈੱਕ ਕਰ ਦੇਣੀ ਆ, ਤੁਸੀਂ ਪਹਿਲਾਂ ਮੈਨੂੰ ਪਿਕ ਭੇਜ ਦਿੰਦੇ। ਤੇ ਕੋਈ ਗੱਲ ਨਹੀਂ, ਮੈਂ ਚੈੱਕ ਕਰਦੀ ਹਾਂ ਉਹਦੀ ਲੈਂਥ ਵਗੈਰਾ ਕਿੰਨੀ ਹੈ।
ਆਹ ਉਹਨੂੰ ਕੀ ਇਹ ਭਾਂਡੇ ਵਧੀਆ ਲੱਗਦੇ ਆ।
ਉਹ ਤੇ ਵਰਕ ਕਰਵਾਇਆ, ਮੈਂ ਚੈੱਕ ਕਰਦੀ ਹਾਂ, ਠੀਕ ਹੈ ਜੀ। ਤੇ ਜਿਹੜਾ ਨੈਕਸਟ ਆਪਾਂ ਬਣਾਵਾਂਗੇ, ਉਹ ਐਵੇਂ ਬਣਵਾ ਦਾਂਗੇ।
ਕੀ ਹੋਇਆ?
10 ਕੁ ਮੰਥ ਦਾ। ਓਕੇ ਡੀਅਰ, ਓਕੇ। 10 ਮੰਥ ਦੇ ਬੱਚੇ ਦਾ ਸੂਟ ਹੈ ਨਾ ਇਹ, ਤੇ ਮੈਂ ਤਾਂ ਖੈਰ ਵੱਧ ਹੀ ਬਣਾਇਆ। ਮੈਂ ਤੁਹਾਨੂੰ ਪਿਕ ਸੈਂਡ ਕਰਦੀ ਹਾਂ, ਠੀਕ ਹੈ? ਥੋੜਾ ਜਿਹਾ ਵੇਟ ਕਰੋ, ਮੈਂ ਪਿਕ ਸੈਂਡ ਕਰ ਦਾਂਗੀ। ਜੇ ਤੁਸੀਂ ਬਿਜ਼ੀ ਹੋ ਤਾਂ ਬਾਅਦ 'ਚ ਦੇਖ ਲਿਓ, ਠੀਕ ਹੈ? ਮੈਂ ਥੋੜੀ ਜਿਹੀ ਬਿਜ਼ੀ ਚੱਲ ਰਹੀ ਹਾਂ ਤੇ ਮੈਂ ਜਿਹੜਾ ਸੂਟ ਰੈਡੀ ਕਰਵਾਇਆ ਬੇਟੀ ਦਾ, ਉਹਦੀ ਪਿਕ ਸੈਂਡ ਕਰਦੀ ਹਾਂ ਤੁਹਾਨੂੰ। ਆਹ ਸੂਟ ਇਹਨੇ ਭੇਜਿਆ। ਜੀ ਪੇਸਟ ਸਾਡਾ ਗੋਭੀ ਥੋੜੀ ਆਪਾਂ ਉਹ ਉਬਾਲ ਲਈ ਸੀ, ਥੋੜੀ ਜਿਹੀ ਘੁਲ ਗਈ ਵਿਚਾਰੀ। ਕੀ ਕਹਿ ਰਹੇ ਜਵਾਕ?
ਪਤਾ ਨਹੀਂ ਕੀ ਕਹਿੰਦੇ ਨੇ।
ਹਾਏ ਦਮਨ, ਮੈਂ ਹਜੇ ਥਾਲੀ 'ਚ ਪਾਏ, ਨਾਲ ਦੀ ਨਾਲ ਕੌਲੀਆਂ 'ਚ ਪਾ ਕੇ ਲਈ ਜਾ ਰਹੇ ਨੇ। ਲੈ ਜਾਓ, ਲੈ ਜਾਓ।
ਹੋਰ
ਮੈਨੂੰ ਐਡੀਆਂ ਸਲਾਹਾਂ ਦੇ ਰਹੀ ਤੂੰ।
ਕਹਿੰਦੀ ਚੰਗੀ ਨੀ ਬਣਦੀ। ਜਾਂ ਫਿਰ ਤੁਸੀਂ ਆਟਾ ਗੁੰਨੋ, ਮੈਂ ਬਣਾ ਲੈਂਦੀ ਹਾਂ ਸਬਜ਼ੀ।
ਮੈਂ ਨਾ ਗਗਨ ਨੂੰ ਕਹਿ ਰਹੀ ਹਾਂ, ਮੈਂ ਆਟਾ ਗੁੰਨ ਦਿੰਦੀ ਹਾਂ। ਹਾਂ, ਗਗਨ ਨੂੰ ਮੈਂ ਕਹਿ ਰਹੀ ਕਿ ਜਿਹੜੀ ਆਲੂ ਬੜੀਆਂ ਦੀ ਸਬਜ਼ੀ ਮੇਰੇ ਕੋਲ ਚੰਗੀ ਨਹੀਂ ਬਣਦੀ, ਗਗਨ ਤੂੰ ਖੁਦ ਬਣਾ ਲਿਆ। ਗਗਨ ਮੈਨੂੰ ਕਹਿ ਰਹੀ ਚੰਗੀ ਤਰ੍ਹਾਂ ਤੜਕਾ ਭੁੰਨ ਦੇ ਵਿੱਚ ਪਾ ਦੇ ਦੇਗੀ ਮਿਰਚ ਤੇ ਸਬਜ਼ੀ ਆਪੇ ਲਾਲੋ ਲਾਲ ਹੋ ਜਾਣੀ।
ਮੈਂ ਆਟਾ ਗੁੰਨਦੀ ਹਾਂ ਤੇ ਤੁਸੀਂ ਆਟਾ ਗੁੰਨੋ, ਮੈਂ ਸਬਜ਼ੀ ਬਣਾ ਦਿੰਦੀ।
ਬਸ ਤੜਕਾ ਆਹ ਕਰ ਰੱਖ, ਸਰੋਂ ਤੇਲ ਦਾ ਤੜਕਾ ਲਾਣਾ। ਪਕੌੜੇ ਪਕੂੜੇ ਖਾ ਕੇ ਆਪਾਂ ਤੇ ਹੁਣ ਲੱਗਿਆ ਜੀ ਰਾਤ ਦੀ ਸਬਜ਼ੀ ਬਣਾਉਣ, ਤੇ ਹਜੇ ਅਸੀਂ ਜਾਣਾ ਵੀ, ਮੈਂ ਕਿਹਾ ਸਬਜ਼ੀ ਮੈਂ ਜਾਂਦੀ ਲੈ ਹੀ ਜਾਵਾਂ।
ਜਿਹੜੇ ਅਜੇ ਉਹ ਲਾਰਾ ਲਾ ਕੇ ਗਈ ਮਨਪ੍ਰੀਤ, ਸਬਜ਼ੀ ਰੱਖ ਦੀ ਕਹਿੰਦੀ ਮੇਰੇ ਬਿਨਾਂ ਤੋਂ।
ਕੀ? ਅੱਛਾ ਜੀ। ਮਾਸੀ ਦੀ ਗੱਲਾਂ ਕਰਕੇ ਗਈ ਸਰਬਜੀਤ ਭੈਣ ਨਾਲ ਇੰਨੀਆਂ ਜਿੰਨੀਆਂ ਕਹਦੇ, ਕਹਿੰਦੀ ਤੁਸੀਂ ਕਿੱਥੇ ਰਹਿੰਦੇ ਹੋ, ਕਹਿੰਦੀ ਚਿੱਲ ਮਾਰਿਆ ਕਰੋ ਕਹਿੰਦੀ।
ਅੱਛਾ।
ਹਾਂ, ਮੈਂ ਤੜਕਾ ਲਾ ਲਾ, ਫਿਰ ਮਿਲਦੇ ਆਪਾਂ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਇੱਧਰ ਸਾਡੀਆਂ ਸ਼ਦੈਣਾ ਲਾਈਵ ਹੋਈਆਂ
ਖੜ ਜਾ ਕੁੱਤੀ, ਉੱਤੇ ਕੋਈ ਕਹਿਣ ਦਿਆ ਸੀ।
ਤੇ ਸ਼ਦਾ
ਸੌਰੀ ਗਗਨ ਦੀਦੀ।
ਟੂ ਮੱਚ ਗਾਲ।
ਲੱਗ ਗਿਆ ਵੀਜ਼ਾ ਯੂਰਪ ਦਾ।
ਨੌਨਸੈਂਸ।
ਲੱਗ ਗਿਆ, ਲੱਗ ਗਿਆ ਜੀ, ਲੱਗ ਗਿਆ, ਲੱਗ ਗਿਆ
ਆਹੋ ਲੱਗ ਗਿਆ, ਸਾਰੇ ਜਣੇ ਅਰਦਾਸਾਂ ਕਰੋ ਲੱਗ ਜੇ ਛੇਤੀ, ਨਹੀਂ ਤੇ
ਅਮਨ,
ਵੀਜ਼ਾ।
ਇਹਨੇ ਮੈਨੂੰ ਮਾਰ ਦੇਣਾ ਰੋਟੀਆਂ ਪਕਵਾ ਪਕਵਾ ਕੇ
ਬਦਲਦੀਆਂ
ਅਮਨ
ਇੱਥੇ।
ਗੱਲਾਂ।
ਨੌਨਸੈਂਸ, ਨੌਨਸੈਂਸ।
ਹੋਰ ਗਗਨ ਨੇ ਮੈਨੂੰ ਗਾਲ ਕੱਢੀ, ਮੇਰੇ ਦਿਲ ਤੇ ਲੱਗ ਗਈ, ਦਿਲ ਤੇ। ਮੈਂ ਗਗਨ ਦਾ ਕਚੂੰਬੜ ਬਣਾ ਦੇਣਾ ਬਾਅਦ ਚ।
ਇਹ ਦੀਦੀ ਦੀ ਬੇਟੀ ਦਾ ਨਾਂ ਸਿਮਰਨ ਜੇ, ਦਵਿੰਦਰ ਦੀਦੀ ਦੀ।
ਹੈਲੋ ਸਿਮਰਨ ਪੁੱਤ, ਕਿੱਦਾਂ, ਠੀਕ ਠਾਕ ਹੋ?
ਹੈਲੋ ਜੀ, ਹੈਲੋ ਜੀ, ਏਕਮਵੀਰ ਜੀ ਕਹਿੰਦੇ
ਯਾ ਬੇਬੀ ਯਾ, ਪਰਮ ਸੰਧੂ ਪੁੱਛ ਰਿਹਾ ਤੁਸੀਂ ਮਝੈਲ ਹੋ?
ਤੁਸੀਂ ਹਾਂਜੀ ਮਝੈਲ, ਮੈਂ ਕਹਿੰਦੀ ਪੱਕੇ ਮਝੈਲ।
ਤੁਹਾਨੂੰ ਪਤਾ ਨਹੀਂ ਲੱਗਣ ਡਿਆ ਸੀ ਮਝੈਲ ਆ।
ਤੁਹਾਡੀਆਂ ਗੱਲਾਂ ਨੀ ਦੱਸਣੀਆਂ ਤੁਹਾਨੂੰ ਕਿ ਮਝੈਲ ਆ।
ਉਹ ਵੇਲਾ ਗੁਰਪ੍ਰੀਤ ਦੀਦੀ ਸਮਝ ਕੇ ਕਹਿੰਦੀ ਕੋਈ ਗੱਲ ਨਹੀਂ ਮਝੈਲ, ਗਾਲ ਨਿਕਲ ਜਾਂਦੀ।
ਇੰਨੀ ਕੁ ਤੇ ਚੱਲਦੀ ਹੈ ਜੀ, ਇੰਨੀ ਕੁ ਜਿਹੀ ਨਾ।
ਲਓ ਜੀ, ਹੁਣ ਨਾ ਜਿਹੜਾ ਅਗਲਾ ਚੈਨਲ ਬਣੇਗਾ ਉਹ 3 ਇਡੀਅਟਸ ਨਾਂ ਤੇ ਬਣੇਗਾ, ਉਹਦੇ 'ਚ ਅਸੀਂ ਤਿੰਨੇ ਹੀ ਵੀਡੀਓ ਚ ਆਇਆ ਕਰਾਂਗੇ।
Picture very nice. Amanpreet, ਤੁਸੀਂ ਨਾਈਸ ਹੋ। Thank you ਜੀ, thank you. Sat Sri ਅਕਾਲ ਜੀ ਪਰਮ ਸੰਧੂ।
ਚਲਾ ਰਿਹਾ ਡਰਾਤਾ ਹੀ ਬੰਦੇ ਨੇ।
ਖੜ ਜਾ, ਖੜ ਜਾ, ਖੜ ਜਾ।
ਟਾਈਮ ਨਾਲ ਅਵਤਾਰ ਤੇ ਦਮਨ ਚੱਲੇ ਨੇ ਸੰਗਰੂਰ ਤੇ ਮੈਂ ਨਹੀਂ ਜਾ ਰਹੀ ਕਿਉਂਕਿ ਮੇਰੇ ਕੰਮ ਹਜੇ ਵੀ ਕਾਫੀ ਪਏ ਨੇ। ਮੇਰਾ ਪਰਸ ਫੜਾ ਜਾ ਪੁੱਤ, ਮੈਂ ਕਿਰਾਇਆ ਕਿੱਥੋਂ ਲਾ ਕੇ ਆਉਣਾ?
मारो लैपटॉप कहाँ रखियो है?
ਲੈ
मारो रे छोरी बोलने नहीं लग रही से।
ਸਿੱਧੀ ਬੋਲੀ ਨਹੀਂ ਬੋਲੀ ਜਾਂਦੀ, ਬੰਦ ਕਰ ਦੇ।
मैं क्या बोलूं से?
ਮੈਂ ਹੀ ਵੀਡੀਓ ਐਡਿਟ ਕਰਨੀ, ਮੈਂ ਹੀ ਵੀਡੀਓ ਐਡਿਟ ਕਰਨੀ ਨਾ।
मैं ये बोलूं से कि मेरा लैपटॉप कहाँ रखियो है?
ਨਹੀਂ ਚਲਾਣੀ ਆਉਂਦੀ ਤੈਨੂੰ? ਡਿੱਗੀ ਖੁੱਲੀ ਪਈ ਪਿੱਛੇ। ਡੰਮੀ ਕਿੱਥੇ ਰੱਖੀ ਹੈ? ਇਹ ਡੰਮੀ ਡੁੰਮੀ ਅਸੀਂ ਲੈ ਕੇ ਚੱਲੇ ਆ।
ਡੰਮੀ ਆ ਉਧਰ।
ਇੱਕ ਡੰਮੀ ਹੀ ਐਕਸਟਰਾ ਉੱਥੇ ਚਾਹੀਦੀ ਸੀ, ਜਦੋਂ ਵੀਡੀਓ ਸ਼ੂਟ ਕਰਨ ਲੱਗਿਆ ਨਾ ਲੋੜ ਪੈਂਦੀ ਸੀ, ਉਹ ਰੱਖ ਲਈ ਪਿੱਛੇ। ਵਿਚਾਰੀ ਨੂੰ ਬਿਠਾਉਣਾ ਸੀ ਮੇਰੀ ਸੀਟ ਤੇ। ਹੈਂ, ਲੈ ਮੈਂ ਇਹਨਾਂ ਨੂੰ 1000 ਰੁਪਈਆ ਦੇਵਾਂ।
ਇਹਨੂੰ ਨਾ ਦਿਓ, ਇਹਨੇ ਖਾ ਜਾਣੀ।
ਇਹਨੂੰ ਨਹੀਂ ਮੈਂ ਦਿੰਦੀ ਬੜਾ।
ਆਹੋ, ਵੀਡੀਓ ਬਣਾ ਕੇ ਫਿਰ ਸੁਣਾਈ ਜਾਂਦੇ 100 ਰੁਪਏ ਦਿੱਤਾ, 100 ਰੁਪਏ ਦਿੱਤਾ।
ਹਾਂ ਅੱਛਾ ਗਾਇਜ਼, ਇਹ ਨਾ ਜਦੋਂ ਮੇਰੀ ਵੀਡੀਓ ਸ਼ੂਟ ਕਰਦਾ ਨਾ ਸੂਟਾਂ ਵਾਲੀ, ਜਦੋਂ ਮੈਂ ਪਿੰਡ ਆਈ ਹੁੰਦੀ ਆ ਤੇ ਮੇਰੇ ਕੋਲ 100 ਰੁਪਈਆ ਲੈਂਦਾ।
ਆਪ ਗਿਆ ਸੀ ਇਹਨਾਂ ਨੇ ਵੀ ਤੈਨੂੰ 100 ਰੁਪਏ ਦਾ, ਮੈਂ ਠੀਕ ਆ ਬਈ।
ਇਹ ਕਹਿੰਦਾ 100 ਰੁਪਈਆ ਮਾਮਾ ਦੇਵੇਂਗੀ ਤਾਂ ਸੋਨੂੰ 100 ਰੁਪਈਆ ਦੇਵੇਂਗੀ ਤਾਂ ਤੇਰੀ ਵੀਡੀਓ ਸ਼ੂਟ ਕਰੂੰਗਾ।
पैसा पैसा।
ਗੇਟ ਖੋਲੋ, ਗੇਟ, ਗੇਟ ਖੋਲੋ।
ਗੇਟ ਖੋਲੋ। ਓਹੋ, ਐਡੀ ਬਾਹਰ ਆ ਕੇ ਗੱਡੀ ਚਲਾਉਂਦੇ।
ਔਰ ਰਿਵਾਲਵਰ ਹੋ ਗਿਆ।
ਸਮਾਨ ਕੱਢਿਓ ਨਾ
ਕਿਸੇ ਨੇ ਆਹੀ ਤੇ ਇੱਥੇ ਰਿਵਾਲਵਰ ਖਿੱਚ ਕੇ ਨਾ ਤੇਰੇ ਮਾਰਨੀ।
ਕਰ ਸਮਾਨ ਸ਼ਾਇਦ ਲੈ ਕੇ ਮੈਂ ਪਹਿਲਾਂ।
ਗੱਡੀ ਆਫਿਸ ਹੀ ਲੈ ਜਾਓ।
ਚੱਲ ਮੱਧਿਆ ਬੈਠੋ।
ਚਲੋ।
ਦੇਖੀ ਦੇਖੀ, ਫੜ ਜਾ ਪੁੱਤ।
ਕੱਢ ਦੇਣੀ ਇਹਨੇ, ਕੱਢ ਦੇਣੀ ਹੈ, ਛੱਡ ਦੋ ਤੁਸੀਂ, ਕੱਢਦਾ ਰੋਜ਼।
ਉਹ ਉਧਰ ਨੂੰ ਰੱਖੀ, ਉਧਰਲੇ ਪਾਸੇ ਨੂੰ ਰੱਖੀ।
ਤੁਹਾਡੇ ਨਾਲ ਵਧੀਆ ਕੱਢੂਗਾ ਉਹ।
ਇੱਧਰ ਇੱਧਰ।
ਉਹ ਵਾਲੀ ਕੰਧ ਵਾਲੀ ਸਾਈਡ ਰੱਖੀ।
ਚੱਲ ਚੱਲ, ਸਿੱਧੀ ਆਉਣ ਦੇ, ਸਿੱਧੀ ਜਿਵੇਂ ਹੈਗੀ।
ਨਾ ਨਾ, ਚੱਲ ਕੱਢ ਦੇ, ਕੋਈ ਗੱਲ ਨਹੀਂ। ਮੈਂ
ਸਿੱਧੀ ਆਉਣ ਦੇ। ਤੁਹਾਡੇ ਨਾਲ ਵਧੀਆ ਕੱਢੂਗਾ।
ਸਿੱਧਾ ਰੱਖ, ਸਿੱਧਾ ਰੱਖ, ਇੱਧਰ ਕਿੱਧਰ ਲੱਗਿਆ?
ਸਿੱਧਾ।
ਆ ਦੇਖ ਕਿੰਨਾ ਫਰਕ ਹੈ।
ਤੂੰ ਭਰਾ ਬਾਹਰ ਨਿਕਲ।
ਨਹੀਂ ਨਹੀਂ, ਕਰਨ ਦੇ, ਸਭ ਪਤਾ ਉਹਨੂੰ।
ਬ੍ਰੇਕ ਬਹੁਤ ਟਾਈਟ ਹੈ ਇਹਦੀ।
ਬਹੁਤ ਜ਼ਬਰਦਸਤ ਬ੍ਰੇਕਾਂ ਨੇ ਇਹਦੀਆਂ।
ਤੇਰੇ ਪਾਪਾ ਵਰਗੀਆਂ ਬ੍ਰੇਕਾਂ ਨੇ, ਨਹੀਂ ਤਾਂ ਅਵਤਾਰ ਵਰਗੀਆਂ। ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ,
ਆ ਸ਼ੀਸ਼ੇ ਕਾਹਦੇ ਲਈ ਲਾਏ ਨੇ?
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਵੈਰੀ ਗੁੱਡ। ਲੈ, ਗੱਡੀ ਬੰਦ ਕੀਤੀ ਮੁੰਡੇ ਨੇ। ਐਸਾ ਸਰਦਾਰ ਸਾਹਿਬ ਗੱਡੀ ਕੱਢਣ ਲੱਗਿਆ ਬੰਦ ਕਰ ਦਿੰਦੇ ਉਤਾਰ। ਦੇਖੋ ਪੱਕਾ ਡਰਾਈਵਰ।
ਨਹੀਂ ਹੈ।
ਬਾ ਨੀਤ, ਫਟਾਫਟ ਐਕਟਿਵ ਹੋ ਜਾ। ਕਿਤੇ ਨਹੀਂ ਖੜਨਾ ਇਹਨਾਂ ਨੂੰ ਨਾਲ, ਜਿੱਥੇ ਜਾਣਾ ਤੂੰ ਹੀ ਜਾਣਾ, ਠੀਕ ਹੈ?
ਦਮੂ ਨੂੰ ਵੀ ਐਕਟਿਵ ਕਰ ਦਿੰਦੇ ਆ।
ਹਾਂ ਦਮੂ, ਇਹ ਵੇਲਾ ਰੋਜ਼ ਚਲਾਉਂਦਾ, ਤੂੰ ਨਹੀਂ ਚਲਾ ਸਕਦਾ?
ਹੋਰ ਕਰੋ ਆਪਾਂ। ਨਹੀਂ, ਮੈਂ ਨਹੀਂ ਚਲਾ ਸਕਦੀ।
ਦਮ।
ਫੜੋ, ਮੇਰੇ ਬੋਰਡ ਨਹੀਂ ਮੁੱਕਣ ਦੇ ਯਾਰ।
ਬੋਰਡ ਬੋਰਡ ਕੇ ਗੱਲ ਨਹੀਂ ਮੁੱਕਣਾ ਹੈ।
ਚੱਲੋ ਸੀ ਹੁਣ।
ਹਾਂ, ਇਹ ਚੱਲੇ, ਮੈਂ ਤਾਂ ਨਹੀਂ ਚੱਲੀ।
ਅਰੇ ਮੰਮੀ, ਟੀਮ ਦੱਬਦੀ ਥੱਲੇ।
ਮੈਂ ਤਾਂ
ਦਮੂ ਵੀ ਚੱਲ ਜਾ ਰਹੀ ਹੈ
ਦਮੂ ਦਾ ਪੇਪਰ ਆ।
ਅੱਜ।
ਸਵੇਰੇ ਆ, ਉਹਨੇ ਟਿਊਸ਼ਨ ਜਾਣਾ।
ਉਹਨੇ ਟਿਊਸ਼ਨ ਗਏ, ਅੱਜ ਟਿਊਸ਼ਨ ਚੱਲੀ ਆ।
ਫਿਰ ਉਹ ਧਿਆਨ ਨਾਲ ਜਾਇਓ।
ਕਦੇ ਵੀ ਆਉਣਾ ਨਹੀਂ ਫਿਰ ਇਹਨੇ ਦਮੂ।
ਨਹੀਂ, ਦਮੂ ਦਾ ਆਉਣਾ ਨਹੀਂ, ਮੈਂ ਹੀ ਜਾਣਾ ਉੱਥੋਂ ਸੁਨਾਮੋ ਘਰੇ। Bye bye bye, ਧਿਆਨ ਨਾਲ ਜਾਇਓ। ਚਲੋ ਪਰਨੀਤ ਸਿੰਘ ਜੀ, ਗੇਟ ਲਾਓ। ਹੁਣ ਤੁਸੀਂ ਮਰੂਤੀ ਕੱਢੋ ਬਾਹਰ ਤੇ ਇਹਨੂੰ ਸਟਾਰਟ ਕਰੋ, ਕਿਉਂਕਿ ਆਪਾਂ ਜਾਣਾ ਹੈ।
ਇੰਨੀ ਸਨੇਹਾ।
ਸੁਨੇਹਾ ਹੀ ਜਾਵਾਂਗੇ ਤਾਂ ਕੰਮ ਨਿਬੜਨੇ।
ਮੈਂ ਇਹਨੂੰ ਆਪਣੇ ਕੰਮ ਕਰਨੇ, ਮੈਂ ਤਾਂ ਚੱਲਿਆ ਹੁਣ।
ਕਿੰਨੇ ਵਜੇ? ਕਿੰਨੇ ਵਜੇ ਆਉਣਾ?
ਮੇਰਾ ਤਾਂ ਕੋਈ।
ਆਇਆ ਮੇਰੀ ਪੁੱਤਰੀ, ਪਾਪਾ ਆ ਗਏ ਵਾਪਸ। ਨਹੀਂ ਨਹੀਂ, ਟਰੱਕ ਖਲੋ ਗਿਆ। ਕੀ ਹੋਇਆ?
ਮੈਨੂੰ ਵਾਸਤੇ ਤਾਂ ਲੱਗ ਗਿਆ, ਮੈਂ ਆਪਣੀ ਗੱਡੀ ਤਾਂ ਹੈ ਹੀ ਨਹੀਂ, ਉਹਦੀ ਆਵਾਜ਼ ਨਹੀਂ।
ਟਰੱਕ। ਤੇ ਚਲੋ ਜੀ, ਹੁਣ ਆਪਾਂ ਤਿਆਰ ਹੋਈਏ, ਨਹਾਈਏ ਧੋਈਏ, ਫਿਰ ਅਸੀਂ ਜਾਣਾ ਬਾਜ਼ਾਰ। ਕੁਲਵਿੰਦਰ ਤਾਂ ਕੈਂਸਲ ਕਰ ਰਿਹਾ, ਬਾਕੀ ਦੇਖਦੇ ਹਾਂ ਹੁਣ। ਉਹ ਗਾਇਸ, ਪਹਿਲਾਂ ਆਪਾਂ ਜਾਣਾ ਸੀ ਸੁਨਾਮ ਤੇ ਹੁਣ ਹੋ ਗਿਆ ਸਾਡਾ ਕੈਂਸਲ। ਕੀ ਹੋ ਗਿਆ? ਮੈਂ ਹੁਣ ਅਵਤਾਰ ਹੋਰਾਂ ਨੂੰ ਬੁਲਾਇਆ ਵਾਪਸ ਕਿ ਮੈਨੂੰ ਲੈ ਜਾਓ ਆ ਕੇ, ਕਿ ਇਹਨਾਂ ਨਹੀਂ ਜਾਣਾ। ਤੇ ਮੈਂ ਹੁਣ ਉੱਥੋਂ ਜਾਊਂਗੀ ਸੰਗਰੂਰ ਤੋਂ। ਠੀਕ ਹੈ। ਇਹ ਹੈਗੇ ਲਾਰੇਬਾਜ਼ ਬੰਦੇ। ਦੱਸਦੇ ਸੀ ਮੈਨੂੰ ਰਾਤ ਦਾ, ਦੱਸਦੇ ਹੈਂ ਕਿ ਅਸੀਂ ਨਹੀਂ ਜਾਣਾ। ਮੈਂ ਸਵੇਰੇ ਮਾਰ ਕੇ ਤੇ ਰਹਿ ਗਈ। ਉਹ ਤੁਰ ਗਏ ਵਿਚਾਰੇ, ਸੁਨਾਮ ਤੋਂ ਮੁੜ ਕੇ ਆ ਗਏ, ਕੈਂਬਰਿਜ ਸਕੂਲ ਕੋਲੋਂ ਮੁੜ ਕੇ ਆਏ ਨੇ ਉਹ।
ਉੱਚੀ ਬੋਲੋ, ਤੁਹਾਡੀ ਆਵਾਜ਼ ਸੁਣੂਗੀ ਉਰੇ।
ਸੁਣ ਰਹੀ ਹੈ।
ਸੁਣਨ ਨੂੰ ਮੈਂ ਕਿਹੜਾ ਮੂੰਹ 'ਚ ਗੁਣ ਗੁਣ ਕਰਨ ਡਈ ਆ। ਆਏ ਨਹੀਂ ਹੈਗੇ ਹਜੇ।
ਉਹ ਵੀ ਲਾਰੇਬਾਜ਼ੀ ਨੇ, ਉਹਨਾਂ ਨੂੰ ਅੱਧਾ ਘੰਟਾ ਹੋਇਆ ਆ ਗਿਆ ਆ ਆਏ।
ਉਹ ਐਵੇਂ ਦੇ ਨਹੀਂ ਹੈਗੇ ਤੇਰੇ ਪਾਪਾ ਵਰਗੇ, ਤੇਰੇ ਵਰਗੇ, ਤੁਹਾਡੇ ਵਰਗੇ।
ਹਜੇ ਤੱਕ ਨਹੀਂ ਹੋਏ।
ਆਉਣ ਵਾਲੇ ਨੇ।
ਦੂਰ ਦਰਾਡੇ ਤੱਕ ਨਹੀਂ ਦਿਖ ਰਹੇ ਹੈਗੇ।
ITI ਚੌਂਕ ਖਾਣ ਪਹਿਲਾਂ 10 ਮਿੰਟ। ਚੜਾ ਦੋ ਮੇਰੇ ਉੱਤੇ, ਚੜਾ ਦੋ। ਬਾਏ।